ਕੀ ਨਾਂ ਆਪਣਾ?
ਕੇਸਗੜ੍ਹ ਸਾਹਿਬ ਜਥੇਦਾਰ ਸਾਹਿਬ ਪੁੱਜੇ ਹੋਏ ਨੇ ਮੇਰੇ ਵੀਰੋ, ਬੜੇ ਸਤਿਕਾਰ ਦੇ ਯੋਗ ਨੇ।
ਤੁਹਾਡਾ? ਤੁਹਾਡਾ? ਗੁਰੂ ਗੁਰੂ ਕੀ ਵਡਾਲੀ ਕੀ ਹੋਇਆ ਹੈ?
ਛੇਵੇਂ ਪਾਤਸ਼ਾਹ ਦਾ ਜਨਮ ਹੋਇਆ।
ਅੱਛਾ ਅੱਛਾ ਅੱਛਾ। ਕਿੰਨੇ ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਆਏ ਖੇਡਣ?
ਗਿਆਰਾਂ ਬਾਰਾਂ ਜਣੇ।
ਆ ਜਾਓ ਮਹਾਰਾਜ, ਆ ਜਾਓ। ਅੱਛਾ ਅੱਛਾ, ਤੁਸੀਂ ਵੀ ਉੱਥੋਂ ਦੇ ਹੋ? ਤੁਸੀਂ ਇੱਧਰ ਆਓ। ਤੁਹਾਡਾ ਕੀ ਨਾਂ
ਅਭਿਰਾਜ ਕਨਵਲ ਸਿੰਘ।
ਹੈ?
ਅਭਿਰਾਜ ਕਨਵਲ ਸਿੰਘ।
ਸ਼ਾਬਾਸ਼। ਵੇਖੋ ਆਪਾਂ ਮਾਝੇ ਦੇ ਆ ਤੇ ਕੇਸ ਤੇ ਰੱਖੋ, ਮੈਨੂੰ ਤਾਂ ਐਂ ਲੱਗਣ ਡਿਆ ਮੈਂ ਕਿਤੇ ਹੋਰ ਹੀ ਆ ਗਿਆ। ਇੰਨੇ ਆਪਣੇ ਕਾਫੀ ਮੈਨੂੰ ਲੱਗਦਾ ਵੀ ਗੜਬੜੀ ਆ ਹਨਾ। ਕਦੋਂ ਕਦੇ ਕਟਾਏ ਹੋਏ ਕੇਸ? ਸ਼ੁਰੂ ਤੋਂ ਹੀ। ਤੁਸੀਂ ਕੀ ਬੈਟਿੰਗ ਕਰਦੇ ਹੋ? ਸ਼ਾਬਾਸ਼। ਹੋਰ ਕਿਹੜਾ ਪਿੰਡ ਆ? ਚੀਚੇ ਵਾਲੇ ਕਿਹੜੇ ਆ? ਚੀਚੇ ਵਾਲੇ ਆਇਓ ਮਾੜਾ ਜਿਹਾ। ਚੀਚੇ ਭਗਨੇ ਦਾ ਤੇ ਇੱਕ ਬੰਦਾ ਬੜਾ ਮਸ਼ਹੂਰ ਹੋਇਆ, ਬਾਬਾ ਸੋਹਣ ਸਿੰਘ। ਉਹ ਤੋਂ ਪਹਿਲਾਂ ਵੀ ਇੱਕ ਮਹਾਂਪੁਰਸ਼ ਹੋਇਆ, ਬਾਬਾ ਨੋਧ ਸਿੰਘ। ਤੁਹਾਡੇ ਪਿੰਡ 'ਚ ਟੀਮ 'ਚ ਹੈ ਕੋਈ ਮੁੰਡਾ ਸਰਦਾਰ? ਇਹ ਵੀ ਟੋਪੀ ਪਾਈ ਫਿਰਦਾ। ਚਲੋ ਵਧੀਆ, ਤੁਸੀਂ ਖੇਡ ਰਹੇ ਹੋ, ਮਨ ਪਰਚਾਵਾ ਕਰ ਰਹੇ ਹੋ, ਚੜ੍ਹਦੀ ਕਲਾ 'ਚ ਰਹਿਣਾ ਆਪਾਂ। ਗੁਰੂ ਦੀ ਬਾਣੀ ਦਾ ਪਾਠ ਕਰਨਾ, ਔਖੇ ਹੋਣ ਹਾਲਾਤ ਸੌਖੇ ਹੋਣ, ਆਪਾਂ ਨੂੰ ਆਸਰਾ ਕਿਹਦਾ ਵਾ? ਗੁਰੂ ਪਾਤਸ਼ਾਹ ਦਾ। ਤੇ ਇੱਕ ਦੂਜੇ ਦੀ ਮਦਦ ਕਰਨੀ ਆ, ਦੁੱਖ ਦੇ ਵਿੱਚ ਆਪਾਂ ਹਰ ਇੱਕ ਦਾ ਸਾਥ ਦੇਣਾ, ਮਿਲ ਜੁਲ ਕੇ ਰਹਿਣਾ। ਬਾਕੀ ਆ ਜਿੰਨੇ ਆਪਣੇ ਮੁੰਡੇ ਸਿੱਖਾਂ ਦੇ ਆ, ਇਹ ਕੇਸ ਰੱਖੋ। ਆ ਬਾਹਲੇ ਮੋਨੇ ਇੱਥੇ ਤੇ ਮੈਂ ਕਮਾਲ ਹੋ ਗਈ ਵੇਖਣ ਡਿਆ। ਸਰਦਾਰ ਕਿੰਨੇ ਬੜਾ ਹੱਥ ਖੜੇ ਕਰੇ ਹੋਏ ਤੇ ਟੋਟਲ ਚ?
ਸਾਰੇ ਹੀ ਸਰਦਾਰ ਹੈ ਜੀ।
ਨਹੀਂ ਨਹੀਂ, ਵੈਸੇ ਸਾਬਤ ਸੂਰਤ। ਤੁਸੀਂ ਸਰਦਾਰ ਜੀ ਖਿਡਾਉਨੇ ਹੋ?
ਤੂੰ ਕਰ ਤੂੰ
ਆ ਜਾਓ ਇੱਧਰ ਆ ਜਾਓ। ਅੱਛਾ, ਬੱਚੀ ਪਿੰਡ ਤੁਸੀਂ ਕੋਚ ਹੋ?
ਨਹੀਂ ਜੀ, ਖਿਡਾਰੀ ਹਾਂ ਜੀ ਮੈਂ ਵੀ।
ਤੁਸੀਂ ਕਿੰਨੀ ਉਮਰ ਆ?
ਮੇਰੀ ਹੋ ਗਈ ਜੀ ਚੌਂਤੀ ਸਾਲ।
ਅੱਛਾ ਅੱਛਾ, ਕੀ ਖੇਡਦੇ ਤੁਸੀਂ?
ਕ੍ਰਿਕਟ ਹੀ ਖੇਡਦੇ।
ਨਹੀਂ, ਬੈਟ ਕਿ ਬੋਲਿੰਗ?
ਆਲਰਾਊਂਡਰ।
ਅੱਛਾ ਅੱਛਾ, ਠੀਕ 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 ਹੈ, ਵਧੀਆ ਵਧੀਆ।
ਬੈਟਿੰਗ।
ਕੁਲਦੀਪ ਨੂੰ ਕਰਗਾ।
ਹੋਰ ਕਿਹੜਾ ਮੁੰਡਾ ਹੈਗਾ ਸਰਦਾਰ?
ਆ ਓਏ।
ਇੱਕ ਆਹ ਵਾ ਆਪਣੇ ਪੰਨੇ ਫਿਰ ਆਓਗੇ।
ਇਹ ਜਥੇਦਾਰ ਜੀ ਭਈਆ ਸਾਡਾ ਤੇ ਸਾਬ ਸੂਰਤ ਹੋ ਗਿਆ ਪਰਿਵਾਰ ਹੁਣ ਹੁਣ ਇਹ ਸਰਦਾਰ ਆ ਤੇ ਸਾਡੇ ਆਪਣੇ ਬੰਦੇ ਭਈਆ ਲੱਗਦੇ।
ਅੱਛਾ, ਚਲੋ ਹੁਣ ਨਾ ਨਾ ਭਈਆ ਕੋਈ ਨਾ। ਇਹ ਨਾ ਵਾ
ਕੁਲਦੀਪ ਸਿੰਘ ਬੋਲ। ਕੁਲਦੀਪ।
ਇਹ ਆਪਣੇ ਨੇਸ਼ਤੇ ਤੋਂ ਵੀਰ ਜੀ, ਪੱਕਾ ਪਿੰਡ ਨੇਸ਼ਤਾ ਨਹੀਂ ਆਪਣਾ।
ਆਓ ਤੁਸੀਂ ਆਓ ਸਰਦਾਰ ਜੀ। ਅੱਛਾ ਅੱਛਾ, ਕੀ ਨਾਂ ਸਰਦਾਰ ਜੀ?
ਧਰਮਵੀਰ ਸਿੰਘ। ਕਿਹੜਾ ਪਿੰਡ? ਬੱਚੀ ਪਿੰਡ। ਤੁਹਾਡਾ ਸਰਦਾਰ ਜੀ?
ਮੇਰਾ ਨਾਮ ਪਰਮਜੀਤ ਸਿੰਘ, ਪਿੰਡ ਮੋਸਕ।
ਤੁਸੀਂ ਵੀ ਖੇਡਦੇ ਹੋ?
ਹਾਂਜੀ, ਮੈਂ ਖੇਡ ਚੁੱਕੇ ਹਾਂ ਬਸ, ਬਾਕੀ ਇਹ ਬੱਚਿਆਂ ਨੂੰ ਲੈ ਕੇ
ਇਹਨਾਂ ਦਾ
ਕਿੰਨੀ ਉਮਰ ਆ?
ਚੱਲੀਦਾ। ਇਸ ਟਾਈਮ ਛਿਆਲੀ ਦੇ ਲਗਭਗ ਛਿਆਲੀ ਸਾਲ।
ਅੱਛਾ ਅੱਛਾ, ਚਲੋ ਖੇਡਣਾ ਜ਼ਰੂਰੀ ਹੁੰਦਾ ਵੀ ਬੰਦਾ ਨਾ ਮਾਨਸਿਕ ਤੌਰ ਤੇ ਤਕੜਾ
ਇਹਨਾਂ ਦਾ ਬੇਟਾ ਖੇਡਦਾ ਅਕੈਡਮੀ।
ਗਰਾਊਂਡ ਛੱਡੀ ਨਹੀਂ।
ਰਹਿੰਦਾ। ਇਹ ਜਿਹੜੇ ਵੀ ਉਪਰਾਲਾ ਕਰ ਰਹੇ, ਬਹੁਤ ਵਧੀਆ ਗੱਲ ਆ, ਉਹਨਾਂ ਦਾ ਸਹਿਯੋਗ ਵੀ ਆਪਾਂ ਕਰਨਾ। ਨਸ਼ਿਆਂ ਤੋਂ ਬਚਣਾ, ਨਸ਼ੇ ਵਾਲੇ ਦੇ ਆਪਾਂ ਕੋਲ ਨਹੀਂ ਬਹਿਣਾ, ਕੋਲ ਨਹੀਂ ਰਹਿਣਾ। ਜੇ ਕੋਈ ਵੇਚਦਾ ਵਾ ਤੇ ਉਹਦਾ ਬਾਈਕਾਟ ਕਰਨਾ ਆਪਾਂ। ਇਦਾਂ ਹੀ ਚੜ੍ਹਦੀ ਕਲਾ 'ਚ ਰਹੋ। ਜਿਹੜੇ ਮੋਨੇ ਆ, ਸਾਬਤ ਸੂਰਤ ਉਹ ਪੱਗਾਂ ਬੰਨਿਆ ਕਰੋ, ਸਰਦਾਰ ਬਣ ਗਏ ਆਪਾਂ। ਵਧੀਆ ਤੁਸੀਂ ਲੱਗੇ ਹੋਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।